ਹੜ੍ਹਾਂ ਦਾ ਪਾਣੀ ਇਸ ਸਮੇਂ ਖੇਤਾਂ 'ਚੋਂ ਵਾਪਸ ਜਾ ਚੁੱਕਿਆ ਹੈ, ਲੇਕਿਨ ਆਫਤ ਜਿਹੜੀ ਹੈ ਉਹ ਅਜੇ ਵੀ ਜਾਰੀ ਹੈ। ਰੇਤ ਜਿਹੜੀ ਖੇਤਾਂ ਦੇ ਵਿੱਚ 2 ਤੋਂ 2.5 ਫੁੱਟ ਤੱਕ ਜੰਮ ਚੁੱਕੀ ਹੈ ਔਰ ਖੇਤ ਜਿਹੜੇ ਰੇਤ ਦੇ ਅੰਦਰ ਨੇ। 88 ਤੁਸੀਂ ਕਹਿੰਦੇ ਮੈਂ ਦੇਖੀ ਹੈ, ਔਰ ਕੀ ਹਾਲਾਤ ਨੇ ਹੁਣ ਦੇ ਤੇ ਉਦੋਂ ਦੇ ਕੀ ਹਾਲਾਤ ਸੀ?
ਵੇਖੋ ਜੀ, 88 ਦੇ ਵਿੱਚ ਵੀ ਸਾਡਾ ਨੁਕਸਾਨ ਬਹੁਤ ਜ਼ਿਆਦਾ, ਇਦਾਂ ਹੀ ਰੇਤਾ ਜਿੱਦਾਂ ਹੁਣ ਚੜ੍ਹੀ ਇਦਾਂ ਹੀ ਸੀ। ਚਲੋ ਸਾਡੀ ਸਰਕਾਰਾਂ ਨੇ ਮਦਦ ਉਦੋਂ ਵੀ ਨਹੀਂ ਇੰਨੀ ਕੀਤੀ, ਕੋਈ ਐਵੇਂ ਆਖੀਏ ਵੀ ਬਹੁਤੀ ਜ਼ਿਆਦਾ ਸਾਡੀ ਮਦਦ ਕੀਤੀ ਆ। ਥੋੜ੍ਹਾ ਬਹੁਤਾ ਮੁਆਵਜ਼ਾ ਮੁਆਵਜ਼ਾ ਸਾਨੂੰ ਦੇ ਦਿੱਤਾ ਤੇ ਜ਼ਮੀਨਾਂ ਹੁਣ ਤਾਂ ਹੀ ਵੇਖ ਲਓ 88 ਕਿੱਥੇ ਆ, ਅੱਜ 25 ਹੋ ਗਿਆ। ਹੁਣ ਤਾਂ ਸਾਡੀਆਂ ਜ਼ਮੀਨਾਂ ਆ ਕੇ ਮਸਾਂ ਤਿਆਰ ਹੋਈਆਂ ਤੇ ਪਰ ਹੁਣ ਸਾਡਾ ਵੇਖ ਲਓ ਹਾਲਾਤ 88 ਨਾਲ ਕੰਮ ਲੰਘ ਗਿਆ। ਹੁਣ ਇਸ ਵੇਲੇ ਸਾਡੇ ਕੋਲ ਚਾਹ ਮਿੱਠਾ ਲਿਆਉਣ ਜੋਗੇ ਪੈਸੇ ਨਹੀਂ ਹੈਗੇ, ਇਹ ਜ਼ਮੀਨਾਂ ਹੀ ਕਿੱਥੋਂ ਪੱਧਰ ਕਰ।
ਕਿੰਨੀ ਰੇਤਾ ਕਹਿ ਸਕਦੇ ਜਾਂ
ਘੱਟੋ ਘੱਟ ਵੀ 3 ਫੁੱਟ, 3.5 ਫੁੱਟ, ਕਿਤੇ 4 5 ਵੀ ਹੈਗੀ।
ਰੇਤਾ ਹੀ ਹੈ ਜਾਂ ਗਾਰ ਵੀ ਹੈ?
ਗਾਰ ਵੀ ਹੈ ਤੇ ਰੇਤਾ ਵੀ।
ਕੀ ਲੱਗਦਾ ਕਦੋਂ ਇਹ ਜਿਹੜੀਆਂ ਜ਼ਮੀਨਾਂ ਤੁਹਾਡੇ ਜਿਹੜੀਆਂ ਦੁਬਾਰਾ ਤਿਆਰ ਹੋ ਜਾਣਗੀਆਂ?
ਵੇਖੋ ਜੀ, ਅਸੀਂ ਤੇ ਆਸ ਲਾਤੀ ਆ, ਕਿਉਂ ਸਾਨੂੰ ਸਰਕਾਰ ਵੱਲੋਂ ਅਜੇ ਤੱਕ ਕੋਈ ਮਦਦ ਨਹੀਂ ਮਿਲੀ। ਵੇਖੋ ਜੇ ਤੇ ਸ਼ੁਰੂਆਤ ਇਹ ਤੇ ਨਾ ਤਾਂ ਹੁਣ ਟਰੈਕਟਰ ਚੱਲ ਸਕਦਾ ਹੈ। ਹੁਣ ਸਰਕਾਰ ਨੇ ਕਹਿ ਤਾ ਵੀ ਜਿਹਦੇ ਖੇਤ ਉਹਦੀ ਰੇਤ, ਇਹਦੇ 'ਚ ਉਹਨੂੰ ਇਹ ਸਰਕਾਰ ਨੂੰ ਪੁੱਛੇ, ਇਹਦੇ ਕੋਈ ਬੰਦਾ ਤੇ ਘੱਲੇ ਆਪਦਾ ਵੇਖੇ ਸਹੀ ਵੀ ਇਹ ਜਿਹੜੇ ਰਾਹ ਇਹ 2 ਮਹੀਨਿਆਂ ਤਾਈਂ ਚੱਲ ਜਾਣਗੇ, 2 ਮਹੀਨੇ ਦੀ ਖੁੱਲ ਦਿੱਤੀ ਹੈ, 2 ਮਹੀਨਿਆਂ ਤੱਕ ਚੱਲ ਜਾਣਗੇ ਰਾਹ, 2 ਮਹੀਨਿਆਂ ਤੱਕ ਬੰਦਾ ਨਹੀਂ ਤੁਰ ਕੇ ਲੰਘਣਾ ਇੱਥੋਂ, ਤੇ ਕਿੱਥੋਂ ਲੋਕ ਟਰਾਲੇ ਭਰ ਕੇ ਰੇਤਾ ਵੇਚ ਲੈਣਗੇ ਜਾ ਕੇ। ਇਹ ਸਰਕਾਰ ਮੈਂ ਨਾ ਉਹ ਗੱਲ ਜੁਗਲੇਬਾਜ਼ੀ ਆ, ਸਰਕਾਰ ਉਹ ਜੁਗਲੇਬਾਜ਼ੀ ਛੱਡਦੀ ਆ। ਉਹਨੂੰ ਕਹ ਤੁਰ ਕੇ ਸਾਨੂੰ ਵਿਖਾਵੇ ਇੱਥੇ ਕਿਹੜਾ ਮੰਤਰੀ ਆਉਂਦਾ ਜਿਹੜਾ ਆਂਦਾ 2 ਮਹੀਨੇ 'ਚ ਰੇਤ ਆਪਦੀ ਖੇਤ ਖਾਲੀ ਕਰ ਲਓ, ਸਾਨੂੰ ਪੈਦਲ ਤੁਰ ਕੇ ਵਿਖਾਵੇ ਰੇਤਾ ਦੇ ਵਿੱਚ ਦੀ ਵੀ ਜੇ ਮੰਨ ਲਓ 4-4 ਫੁੱਟ ਦਲਦਲ ਦੇ ਵਿੱਚ ਨਾ ਦੱਸੇ ਤੇ ਅਸੀਂ ਵੀ ਇੱਥੇ ਹੀ ਆ। 88 ਸਾਡਾ ਪਰਿਵਾਰ ਇੱਥੇ 2 ਪੀੜ੍ਹੀਆਂ ਸਾਡੀਆਂ ਖੱਪ ਗਈਆਂ ਨੇ, ਤੀਜੀ ਪੀੜ੍ਹੀ ਅਸੀਂ ਖੱਪ ਚੱਲੇ ਆ। ਲੱਕਾਂ ਤੋਂ ਕਮਜ਼ੋਰ ਹੋ ਗਏ ਪੈਲੀਆਂ ਬਣਾਉਂਦੇ ਬਣਾਉਂਦੇ, ਲੱਤਾਂ ਸਾਡੀਆਂ ਨਹੀਂ ਕੰਮ ਕਰਦੀਆਂ। ਇਹ ਨਾ ਹੋਵੇ ਵੀ ਲੀਡਰਾਂ ਦੇ ਖਾਤੇ 'ਚ ਪਾਈ ਜਾਵੇ, ਕੋਈ ਮੈਂ 10 ਕਰੋੜ ਪਾਤਾ, 15 ਕਰੋੜ ਪਾਤਾ, ਉਹ ਸਾਡੇ ਤੱਕ ਪੈਸਾ ਨਹੀਂ ਪਹੁੰਚਣਾ,
ਸਾਡੇ ਤੱਕ ਪੈਸਾ ਨਹੀਂ ਪਹੁੰਚਣਾ।
ਤੇ ਮਾਨ ਸਾਹਿਬ ਉੱਥੋਂ ਪੁਲ ਤੋਂ ਉਹ ਆਉਂਦੇ ਆ, ਪਤਾ ਨਹੀਂ ਨਿਊਜ਼ੀਲੈਂਡ ਬਣਾਤਾ ਕੀ ਬਣਾਤਾ, ਪਾਣੀ ਨੂੰ ਵੇਖ ਕੇ ਤੇ ਸਾਨੂੰ ਟਿੱਚਰ ਕਰਕੇ ਉਹ ਵੀ ਚਲੇ ਗਏ ਵਾਪਸ। ਗਾਇਕ ਚਲੋ ਘੁੰਮਦੇ ਹੋਣਗੇ, ਪਾਸੇ ਪਾਸੇ ਘੁੰਮਦੇ ਹੋਣਗੇ, ਸਾਨੂੰ ਤਾਂ ਅਜੇ ਤੱਕ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਸਾਡੇ ਤੇ ਆ ਭਰਾ ਜਿਹੜੇ ਨੇ, ਕੋਈ ਯੂਪੀਓਂ ਆਉਣ ਦਿਆ, ਕੋਈ ਉੱਤਰਾਖੰਡ ਚੋਂ ਆਉਣ ਦਿਆ, ਕੋਈ ਰਾਜਸਥਾਨ ਚੋਂ ਆਉਣ ਦਿਆ, ਕੋਈ ਮਾਲਵੇ ਚੋਂ ਆਉਣ ਦਿਆ, ਕੋਈ ਮਾਝੇ ਚੋਂ ਆਉਣ ਦਿਆ, ਤੇ ਜਿਹੜੀਆਂ ਸੰਸਥਾ ਨੇ ਉਹ ਸਾਡੀਆਂ ਬਾਹਾਂ ਉਹਨਾਂ ਨੇ ਫੜੀਆਂ ਨੇ ਬਾਹਾਂ ਸਾਡੀਆਂ।
ਕੋਈ ਗਾਇਕ ਨਹੀਂ ਸਾਡੇ ਆਇਆ ਅਜੇ ਤੱਕ। ਪਾਸੇ ਸੁਣਦੇ, ਅਸੀਂ ਵੀ ਸੁਣਦੇ ਆ ਵੀ ਕਿਸੇ ਨੂੰ ਮੱਝਾਂ ਦੇਤੀਆਂ, ਕਿਸੇ ਨੂੰ 10 ਲੱਖ ਦੇਤਾ, ਕਿਸੇ ਨੂੰ 5 ਲੱਖ ਦੇਤਾ, ਸਾਡੇ ਤੇ ਇੱਥੇ ਕੋਈ ਰੁਪਈਆ ਨਹੀਂ ਦਿੱਤਾ ਅਜੇ ਤੱਕ। ਆ ਵੇਖੋ ਸਾਡੇ ਹਾਲਾਤ ਕਿਸ ਤਰ੍ਹਾਂ ਦੇ।
ਵੀ ਹਾਲਾਤ ਜਿਹੜੇ ਆ, ਮੰਨ ਲਓ ਕਹਿ ਸਕਦੇ ਆ ਕਿ ਸਾਡਾ ਫਿਊਚਰ ਜਿਹੜਾ, ਮੰਨ ਲਓ ਤੁਸੀਂ ਕਹਿ ਸਕਦੇ ਆ ਫਿਊਚਰ ਆਹ ਚੀਜ਼ ਆ ਜੀ। ਆਹ ਰੇਤਾ ਵਾ, ਮਲਬਾ ਵਾ, ਬੰਜਰ ਜ਼ਮੀਨ ਹੋ ਗਈ ਆ ਜੀ। ਤੇ ਹੁਣ ਇੱਥੇ ਆਹ ਜਿਹੜੇ ਹਾਲਾਤ ਬਣ ਗਏ, ਅਸੀਂ ਸਭ ਤੋਂ ਖੁਦ ਤੋਂ ਸਾਡੇ ਤੋਂ ਦੇਖੇ ਨਹੀਂ ਜਾਂਦੇ ਵੀ ਅਸੀਂ ਮੰਨ ਲਓ ਕਿਹੜੇ ਮੰਜ਼ਰ 'ਚ ਜਿਉਂ ਰਹੇ ਹਾਂ। ਜਿੱਦਾਂ Mankirat Aulakh ਜੀ ਆ, ਉਹ ਸਭ ਤੋਂ ਪਹਿਲਾਂ ਉੱਧਰ ਅਜਨਾਲੇ ਵਾਲੀ ਸਾਈਡ ਮਦਦ ਕਰ ਰਹੇ ਆ, ਉਹ ਸਾਡੇ ਤੱਕ ਵੀ ਪਹੁੰਚਣ, ਅਸੀਂ ਵੀ ਕਿਸਾਨ ਆ।
ਹੜ੍ਹਾਂ ਦਾ ਪਾਣੀ ਇਸ ਸਮੇਂ ਖੇਤਾਂ 'ਚੋਂ ਵਾਪਸ ਜਾ ਚੁੱਕਿਆ ਹੈ, ਲੇਕਿਨ ਆਫਤ ਜਿਹੜੀ ਹੈ ਉਹ ਅਜੇ ਵੀ ਜਾਰੀ ਹੈ। ਇਸ ਸਮੇਂ ਸਭ ਤੋਂ ਵੱਡੀ ਸਮੱਸਿਆ ਜਿਹੜੀ ਰੇਤ ਹੈ, ਰੇਤ ਜਿਹੜੀ ਖੇਤਾਂ ਦੇ ਵਿੱਚ 2 ਤੋਂ 2.5 ਫੁੱਟ ਤੱਕ ਜੰਮ ਚੁੱਕੀ ਹੈ ਔਰ ਖੇਤ ਜਿਹੜੇ ਰੇਤ ਦੇ ਅੰਦਰ ਨੇ ਔਰ ਇਸ ਤੋਂ ਬਾਅਦ ਜਿਹੜੀ ਗਾਰ ਨੇ ਪੂਰੀ ਤਰ੍ਹਾਂ ਮਾਰ ਮਾਰੀ ਹੋਈ ਹੈ। ਲੋਕਾਂ ਨੂੰ ਇਸ ਸਮੇਂ ਚਿੰਤਾ ਇਹ ਹੈ ਕਿ ਇਹ ਜਿਹੜੀ ਗਾਰ, ਉਹ ਜਿਹੜੀ ਰੇਤ ਆ, ਇਹਨੂੰ ਕਦੋਂ ਚੱਕ ਸਕਣਗੇ ਔਰ ਕਦੋਂ ਉਹ ਆਪਣੀ ਜਿਹੜੀ ਦੁਬਾਰਾ ਫਸਲ ਜਿਹੜੀ ਬੀਜ ਸਕਣਗੇ। ਇਸ ਸਮੇਂ ਮੇਰੇ ਨਾਲ ਮੇਰੇ ਪਿੱਛੇ ਚਾਰ ਭਰਾ ਖੜ੍ਹੇ ਨੇ, ਜਿਨ੍ਹਾਂ ਦੀ 24 ਏਕੜ ਜ਼ਮੀਨ ਜਿਹੜੀ ਇਸ ਜਗ੍ਹਾ ਤੇ ਹੈ। ਕਹਿੰਦੇ ਅਸੀਂ 88 ਦੇਖੀ ਹੈ, 88 ਤੋਂ ਬਾਅਦ ਹਰੇਕ ਹੜ੍ਹ ਦੇਖਿਆ ਹੈ ਔਰ ਪਿਛਲੇ ਸਮੇਂ ਦੇ ਵਿੱਚ ਜਿਹੜੀ ਜ਼ਮੀਨ ਹੈ ਉਹ ਦਰਿਆ ਦੇ ਵਿੱਚ ਸੀ, ਜਿਹੜੀ ਹੁਣ 5-7 ਸਾਲਾਂ ਤੋਂ ਜਿਹੜੀ ਜ਼ਮੀਨ ਜਿਹੜੀ ਇਹਨਾਂ ਦੇ ਵਾਪਸ ਆਈ ਸੀ, ਲੇਕਿਨ ਹਰੇਕ ਵਾਰ ਜਿਹੜੀ ਹੜ੍ਹਾਂ ਨੇ ਇਹਨਾਂ ਨੂੰ ਮਾਰ ਮਾਰੀ ਹੈ। ਤਾਂ ਗੱਲ ਕਰ ਲੈਂਦੇ ਹਾਂ ਭਾਜੀ, ਸਭ ਤੋਂ ਪਹਿਲਾਂ 88 ਵੀ ਤੁਸੀਂ ਕਹਿੰਦੇ ਮੈਂ ਦੇਖੀ ਹੈ।
ਹਾਂਜੀ, ਦੇਖੀ।
ਔਰ ਕੀ ਹਾਲਾਤ ਨੇ ਹੁਣ ਦੇ ਤੇ ਉਦੋਂ ਦੇ ਕੀ ਹਾਲਾਤ ਸੀ?
ਵੇਖੋ ਜੀ, 88 ਦੇ ਵਿੱਚ ਵੀ ਸਾਡਾ ਨੁਕਸਾਨ ਬਹੁਤ ਜ਼ਿਆਦਾ, ਇਦਾਂ ਹੀ ਰੇਤਾ ਜਿੱਦਾਂ ਹੁਣ ਚੜ੍ਹੀ ਇਦਾਂ ਹੀ ਸੀ। ਚਲੋ ਸਾਡੀ ਸਰਕਾਰਾਂ ਨੇ ਮਦਦ ਉਦੋਂ ਵੀ ਨਹੀਂ ਇੰਨੀ ਕੀਤੀ ਕੋਈ, ਐਵੇਂ ਆਖੀਏ ਵੀ ਬਹੁਤੀ ਜ਼ਿਆਦਾ ਸਾਡੀ ਮਦਦ ਕੀਤੀ ਆ। ਥੋੜ੍ਹਾ ਬਹੁਤਾ ਮੁਆਵਜ਼ਾ ਮੁਆਵਜ਼ਾ ਸਾਨੂੰ ਦੇ ਦਿੱਤਾ ਤੇ ਜ਼ਮੀਨਾਂ ਹੁਣ ਤਾਈਂ ਵੇਖ ਲਓ 88 ਕਿੱਥੇ ਆ, ਅੱਜ 25 ਹੋ ਗਿਆ। ਹੁਣ ਤਾਂ ਸਾਡੀਆਂ ਜ਼ਮੀਨਾਂ ਆ ਕੇ ਮਸਾਂ ਤਿਆਰ ਹੋਈਆਂ ਸੀ, ਝੋਨਾ ਕਣਕ ਫਸਲ ਦੇਣ ਜੋਗੀਆਂ ਸੀ ਤੇ ਪਰ ਹੁਣ ਸਾਡਾ ਵੇਖ ਲਓ ਹਾਲਾਤ, 88 ਨਾਲ ਵੀ ਕੰਮ ਲੰਘ ਗਿਆ ਏ। ਹੁਣ ਇਸ ਵੇਲੇ ਸਾਡੇ ਕੋਲ ਚਾਹ ਮਿੱਠਾ ਲਿਆਉਣ ਜੋਗੇ ਪੈਸੇ ਨਹੀਂ ਹੈਗੇ, ਇਹ ਜ਼ਮੀਨਾਂ ਅਸੀਂ ਕਿੱਥੋਂ ਪੱਧਰ ਕਰ ਲਾਂਗੇ?
ਕਿੰਨੀ ਰੇਤਾ ਕਹਿ ਸਕਦੇ ਜਾਂ
ਘੱਟ ਤੋਂ ਘੱਟ ਵੀ 3 ਫੁੱਟ, 3.5 ਫੁੱਟ, ਕਿਤੇ 4-5 ਵੀ ਹੈਗੀ ਆ।
ਰੇਤਾ ਹੀ ਹੈ ਜਾਂ ਗਾਰ ਵੀ ਹੈ?
ਗਾਰ ਵੀ ਆ ਤੇ ਰੇਤਾ ਵੀ ਆ।
ਕੀ ਲੱਗਦਾ ਕਦੋਂ ਇਹ ਜਿਹੜੀਆਂ ਜ਼ਮੀਨਾਂ ਤੁਹਾਡੇ ਜਿਹੜੀਆਂ ਦੁਬਾਰਾ ਤਿਆਰ ਹੋ ਜਾਣਗੀਆਂ?
ਇਹ ਵੇਖੋ ਜੀ, ਅਸੀਂ ਤੇ ਆਸ ਲਾਤੀ ਆ ਕਿਉਂ ਸਾਨੂੰ ਸਰਕਾਰ ਵੱਲੋਂ ਅਜੇ ਤੱਕ ਕੋਈ ਮਦਦ ਨਹੀਂ ਮਿਲੀ। ਇਹ ਤੇ ਹੁਣ ਇਹੋ ਹੀ ਆ ਸਾਡੇ ਭੈਣ ਭਰਾ ਜਿਹੜੀਆਂ ਸੰਸਥਾ, ਉਹ ਕਿਤੇ ਸਾਡੀ ਮਦਦ ਕਰਨਗੀਆਂ ਤੇ ਭਾਵੇਂ ਕਿ ਸਾਨੂੰ ਕਿਤੇ ਚਾਰ ਮਣ ਦਾਣੇ ਖਾਣ ਜੋਗੇ ਬੀਜਣ ਦੀ ਆਸ ਹੋ ਜੇ।
ਜੇ ਮੈਂ ਸੋਚਾਂ ਕਿ ਅਜੇ ਪਾਣੀ ਕਈ ਜਗ੍ਹਾ ਤੇ ਖੜਾ, ਥੋੜੀ ਜਗ੍ਹਾ ਤੇ ਉੱਪਰ ਖਾਲੀ ਵੀ ਹੋ ਗਿਆ, ਜੇ ਆਪਾਂ ਇਹਨੂੰ ਸ਼ੁਰੂਆਤ ਵੀ ਕਰਨੀ ਹੋਵੇ ਤਾਂ ਕਦੋਂ ਸ਼ੁਰੂਆਤ ਹੋ ਸਕਦੀ?
ਵੇਖੋ, ਜੇ ਤੇ ਸ਼ੁਰੂਆਤ ਇਹ ਤੇ ਨਾ ਤਾਂ ਹੁਣ ਟਰੈਕਟਰ ਚੱਲ ਸਕਦਾ ਜੇ। ਹੁਣ ਸਰਕਾਰ ਨੇ ਕਹਿ ਤਾ ਵੀ ਜਿਹਦੇ ਖੇਤ ਉਹਦੀ ਰੇਤ। ਇਹਦੇ 'ਚ ਉਹਨੂੰ ਇਹ ਸਰਕਾਰ ਨੂੰ ਪੁੱਛੇ, ਇਹਦੇ ਕੋਈ ਬੰਦਾ ਤੇ ਘੱਲੇ ਆਪਦਾ, ਵੇਖੇ ਸਹੀ ਵੀ ਇਹ ਜਿਹੜੇ ਰਾਹ ਇਹ 2 ਮਹੀਨਿਆਂ ਤਾਈਂ ਚੱਲ ਜਾਣਗੇ। 2 ਮਹੀਨੇ ਦੀ ਖੁੱਲ੍ਹ ਦਿੱਤੀ ਹੈ, 2 ਮਹੀਨਿਆਂ ਤੱਕ ਚੱਲ ਜਾਣਗੇ ਰਾਹ? 2 ਮਹੀਨਿਆਂ ਤੇ ਤਾਂ ਬੰਦਾ ਨਹੀਂ ਤੁਰ ਕੇ ਲੰਘਣਾ ਇੱਥੋਂ ਦੀ, ਤੇ ਕਿੱਥੋਂ ਲੋਕ ਟਰਾਲੇ ਭਰ ਕੇ ਰੇਤਾ ਵੇਚ ਲੈਣਗੇ ਜਾ ਕੇ? ਇਹ ਸਰਕਾਰ ਮੈਂ ਨਾ ਉਹ ਗੱਲ ਜੁਗਲੇਬਾਜ਼ੀ ਆ, ਸਰਕਾਰ ਉਹ ਜੁਗਲੇਬਾਜ਼ੀ ਛੱਡਦੀ ਆ। ਉਹਨੂੰ ਕਹ ਤੁਰ ਕੇ ਸਾਨੂੰ ਵਿਖਾਵੇ ਇੱਥੇ ਕਿਹੜਾ ਮੰਤਰੀ ਆਉਂਦਾ ਜਿਹੜਾ ਆਂਦਾ 2 ਮਹੀਨਿਆਂ 'ਚ ਰੇਤ ਆਪਦੀ ਖੇਤ ਖਾਲੀ ਕਰ ਲਓ। ਸਾਨੂੰ ਪੈਦਲ ਤੁਰ ਕੇ ਵਿਖਾਵੇ ਰੇਤਾ ਦੇ ਵਿੱਚ ਦੀ ਵੀ। ਜੇ ਮੰਨ ਲਓ 4-4 ਫੁੱਟ ਦਲਦਲ ਦੇ ਵਿੱਚ ਨਾ ਧਸੇ ਤੇ ਅਸੀਂ ਵੀ ਇੱਥੇ ਹੀ ਆ। 88 ਸਾਡਾ ਪਰਿਵਾਰ ਇੱਥੇ, ਦੋ ਪੀੜ੍ਹੀਆਂ ਸਾਡੀਆਂ ਖਪ ਗਈਆਂ ਨੇ, ਤੀਜੀ ਪੀੜ੍ਹੀ ਅਸੀਂ ਖਪ ਚੱਲੇ ਆ। ਲੱਕਾਂ ਤੋਂ ਕਮਜ਼ੋਰ ਹੋ ਗਏ ਪੈਲੀਆਂ ਬਣਾਉਂਦੇ ਬਣਾਉਂਦੇ, ਲੱਤਾਂ ਸਾਡੀਆਂ ਨਹੀਂ ਕੰਮ ਕਰਦੀਆਂ। ਤੇ ਵੇਖੋ ਹਾਲਾਤ ਸਾਡੇ ਕੀ ਆ, ਗਾਂਹ ਸਾਡੇ ਜਿਹੜੇ ਬੱਚੇ ਆ ਉਹ ਵੀ ਇੱਥੇ ਰੁੱਲ ਜਾਣੇ ਆ। ਆ ਮੈਨੂੰ ਯਾਦ ਆ ਵੀ ਅਸੀਂ ਤਾਂ ਖਤਮ ਹੋ ਜਾਂਗੇ, ਇਹ ਰੇਤਾ ਨਹੀਂ ਨਿਕਲਣੀ, ਅਸੀਂ ਖਤਮ ਹੋ ਜਾਂਗੇ। ਜੇ ਸਾਡੇ ਬੱਚੇ ਕੱਢਣਗੇ ਵੀ ਤੇ ਉਹਨਾਂ ਚਿਰ ਨੂੰ ਭਵਿੱਖ ਉਹਨਾਂ ਦਾ ਵੀ ਜਾਣੀ ਕਿ ਬੁਢੇਪੇ 'ਚ ਚੱਲ ਜਾਣਾ ਵਾ, ਜਿੰਨਾ ਚਿਰ ਨੂੰ ਇਹ ਜ਼ਮੀਨ ਸਵਾਰਨਗੇ। ਤੇ ਸਰਕਾਰ ਵੱਲੋਂ ਮਦਦ ਸਾਨੂੰ ਕੋਈ ਨਹੀਂ ਮਿਲਣ ਡਈ। ਅੱਜ ਤੱਕ ਸਾਡੇ ਕੋਈ ਇੱਥੇ ਕੋਈ ਵੀ ਮੰਤਰੀ ਨਹੀਂ ਆਇਆ। ਜੇ ਆਏ ਆ ਤੇ ਬਾਬਾ ਸੀਤੇ ਵਾਲੀਆ, ਉਹਨੇ ਸਾਡੀ ਸੇਵਾ ਕੀਤੀ ਆ, ਲੰਗਰ ਵੀ ਪਹੁੰਚਾਉਂਦਾ ਰਿਹਾ, ਸਾਡੀ ਹੁਣ ਵੀ ਬਾਂਹ ਫੜੀ ਉਹਨੇ। ਦੂਜਾ ਆਪਣਾ ਬਾਬਾ ਸਰਹਾਲੀ ਸਾਹਿਬ ਵਾਲਾ, ਉਹ ਸਾਡੀ ਹਰ ਦੁੱਖ ਦੇ ਵਿੱਚ ਸਾਡੇ ਨਾਲ ਖਲੋਤਾ ਹੁੰਦਾ, ਉਹ ਹਰ ਮੌਕੇ ਸਾਡੀ ਬਾਂਹ ਫੜਦਾ, ਜਦੋਂ ਸਾਡੇ ਤੇ ਮੁਸੀਬਤ ਆਉਂਦੀ ਸਾਡੇ ਨਾਲ ਖਲੋਤਾ ਹੁੰਦਾ। ਤੇ ਤੀਸਰਾ ਰਾਣਾ ਗੁਰਜੀਤ ਜਿਹੜਾ ਸਾਡੇ ਆਜ਼ਾਦ MLA ਆ, ਹੈਂ, ਇੰਦਰ ਪ੍ਰਤਾਪ, ਉਹ ਵੀ ਸਾਡੇ ਮੁਸ਼ਕਲ ਦੇ ਵਿੱਚ, ਸਾਨੂੰ ਮੁਸ਼ਕਲ ਮਗਰੋਂ ਆਉਂਦੀ ਆ ਤੇ ਪਹਿਲਾਂ ਸਾਡੇ ਨਾਲ ਖਲੋਤਾ ਹੁੰਦਾ।
ਰਾਣਾ ਇੰਦਰ ਪ੍ਰਤਾਪ।
ਵੇਖੋ ਜੀ, ਅਸੀਂ ਦੂਜਿਆਂ ਨੂੰ ਕੀ ਕਹਿਣਾ ਜਦੋਂ ਜਿਹੜਾ ਸਾਡੇ ਨਾਲ ਦੁੱਖ ਦੀ ਘੜੀ 'ਚ ਖਲੋਂਦਾ ਨਹੀਂ, ਉਹਦਾ ਅਸੀਂ ਕੀ ਕਹੀਏ? ਜਿਹੜਾ ਸਾਡੇ ਨਾਲ ਖਲੋਂਦਾ ਅਸੀਂ ਉਹਦਾ ਧੰਨਵਾਦ ਕਰਦੇ ਹਾਂ, ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਵੀ ਧੰਨਵਾਦ ਉਹਦਾ ਵੀ ਜਿਹੜਾ ਸਾਨੂੰ ਭੁੱਖਿਆਂ ਨੂੰ ਲੰਗਰ ਪਹੁੰਚਾਉਂਦੇ ਆ, ਜਿਹੜੇ ਸਾਡੇ ਨਾਲ ਹਰ ਟਾਈਮ ਤੇ ਸਾਥ ਦਿੰਦੇ ਆ। ਤੇ ਬਾਕੀ ਜੇ ਸਾਡੀ ਕਿਸੇ ਭਰਾ ਨੇ ਮਦਦ ਕਰਨੀ ਆ, ਕੋਈ ਸਿੰਗਰ ਮਦਦ ਸਾਡੀ ਕਰਨਾ ਚਾਹੁੰਦਾ, ਚਾਹੇ ਕੋਈ ਹੋਰ ਫਰਮ ਵੱਡੀ ਕੋਈ ਮਦਦ ਕਰਨੀ ਚਾਹੁੰਦੀ ਆ, ਸਾਨੂੰ ਵੱਧ ਤੋਂ ਵੱਧ ਜੇ ਕਿਸੇ ਨੇ ਪੈਸਾ ਕੋਈ ਦਾਨ ਕਰਨਾ, ਘਰੋਂ ਘਰੀ ਆ ਕੇ ਸਾਡੇ ਹਾਲਾਤ ਵੇਖ ਕੇ ਤੇ ਸਾਨੂੰ ਪੈਸੇ ਦੇਵੇ। ਉੱਥੇ ਇਹ ਨਾ ਹੋਵੇ ਵੀ ਲੀਡਰਾਂ ਦੇ ਖਾਤੇ 'ਚ ਪਾਈ ਜਾਵੇ, ਕੋਈ ਮੈਂ 10 ਕਰੋੜ ਪਾਤਾ, 15 ਕਰੋੜ ਪਾਤਾ, ਉਹ ਸਾਡੇ ਤੱਕ ਪੈਸਾ ਨਹੀਂ ਪਹੁੰਚਣਾ।
ਜਿਹੜੇ ਗਾਇਕ ਨੇ ਉਹ ਤਾਂ ਕਾਫੀ ਮਦਦ ਕਰ ਰਹੇ ਪੰਜਾਬ ਦੇ ਵਿੱਚ, ਆਪਾਂ ਆਮ ਹੀ ਦੇਖਦੇ ਪਏ ਵੀਡੀਓਜ਼ ਉਹਨਾਂ ਦੀ ਬਹੁਤ ਆ ਰਹੀਆਂ ਕਿ ਪੰਜਾਬ ਦੇ ਵਿੱਚ ਉਹਨਾਂ ਨੇ ਕਿਸੇ ਨੇ ਕੋਈ ਪਿੰਡ ਗੋਦ ਲੈ ਲਿਆ, ਕਿਸੇ ਨੇ ਟਰੈਕਟਰ ਦੇ ਤੇ, ਔਰ ਅਲੱਗ-ਅਲੱਗ ਤਰ੍ਹਾਂ ਦੀਆਂ ਮਸ਼ੀਨਾਂ ਵੀ ਕਹਿੰਦੇ ਬਣਾ ਰਹੇ ਆ।
ਵੇਖੋ ਜੀ, ਸਾਨੂੰ ਤੇ ਕੋਈ ਦੀਂਹਦਾ ਨਹੀਂ ਗਾਇਕ, ਸਾਡੇ ਤੇ ਉਤਰਿਆ ਕੋਈ ਨਹੀਂ ਹੈਂ। ਨਾ ਤਾਂ ਮਾਨ ਸਾਹਿਬ ਉੱਥੋਂ ਪੁਲ ਤੋਂ ਉਹ ਆਂਦੇ ਆ, ਪਤਾ ਨਹੀਂ ਕਿ ਨਿਊਜ਼ੀਲੈਂਡ ਬਣਾਤਾ, ਕੀ ਬਣਾਤਾ, ਪਾਣੀ ਨੂੰ ਵੇਖ ਕੇ ਤੇ ਸਾਨੂੰ ਟਿੱਚਰ ਕਰਕੇ ਉਹ ਵੀ ਚਲੇ ਗਏ ਵਾਪਸ। ਗਾਇਕ ਚਲੋ ਘੁੰਮਦੇ ਹੋਣਗੇ, ਪਾਸੇ ਪਾਸੇ ਘੁੰਮਦੇ ਹੋਣਗੇ, ਸਾਨੂੰ ਤਾਂ ਅਜੇ ਤੱਕ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਸਾਡੇ ਤੇ ਆ ਭਰਾ ਜਿਹੜੇ ਨੇ, ਕੋਈ ਯੂਪੀਓਂ ਆਉਣ ਦਿਆ, ਕੋਈ ਉੱਤਰਾਖੰਡ ਚੋਂ ਆਉਣ ਦਿਆ, ਕੋਈ ਰਾਜਸਥਾਨ ਚੋਂ ਆਉਣ ਦਿਆ, ਕੋਈ ਮਾਲਵੇ ਚੋਂ ਆਉਣ ਦਿਆ, ਕੋਈ ਮਾਝੇ ਚੋਂ ਆਉਣ ਦਿਆ, ਤੇ ਜਿਹੜੀਆਂ ਸੰਸਥਾ ਨੇ ਉਹ ਸਾਡੀਆਂ ਬਾਹਾਂ ਉਹਨਾਂ ਨੇ ਫੜੀਆਂ ਨੇ ਬਾਹਾਂ ਸਾਡੀਆਂ ਹਰ ਥਾਂ ਤੇ। ਸਾਨੂੰ ਦੁੱਖ ਦੀ ਘੜੀ ਦੇ ਵਿੱਚ ਪਾਣੀ ਦੇ ਵਿੱਚ ਜਾ ਜਾ ਕੇ ਘਰੋਂ ਘਰੀ ਸਾਨੂੰ ਰਾਸ਼ਨ ਦੇਣ ਦੇ ਨਾਲੇ ਹੌਸਲਾ ਦੇਣ ਦੇ ਵੀ ਕੋਈ ਨਹੀਂ, ਤੁਹਾਡੇ ਨਾਲ ਅਸੀਂ, ਕੋਈ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਖਲੋਤੇ ਆ, ਕੋਈ ਤੁਹਾਨੂੰ ਮੁਸ਼ਕਲ ਨਹੀਂ ਆਉਣ ਦਿੰਦੇ। ਜੇ ਸਰਕਾਰਾਂ ਸਾਥ ਛੱਡ ਜਾਣਗੀਆਂ, ਅਸੀਂ ਤੁਹਾਡੇ ਨਾਲ ਆ।
ਕੋਈ ਗਾਇਕ ਨਹੀਂ ਸਾਡੇ ਆਇਆ ਅਜੇ ਤੱਕ। ਪਾਸੇ ਸੁਣਦੇ ਆ, ਅਸੀਂ ਵੀ ਸੁਣਦੇ ਆ ਵੀ ਕਿਸੇ ਨੂੰ ਮੱਝਾਂ ਦੇਤੀਆਂ, ਕਿਸੇ ਨੂੰ 10 ਲੱਖ ਦੇਤਾ, ਕਿਸੇ ਨੂੰ 5 ਲੱਖ ਦੇਤਾ। ਸਾਡੇ ਤਾਂ ਇੱਥੇ ਕੋਈ ਰੁਪਈਆ ਨਹੀਂ ਦਿੱਤਾ ਅਜੇ ਤਾਈਂ। ਆ ਵੇਖੋ ਸਾਡੇ ਹਾਲਾਤ ਕਿਸ ਤਰ੍ਹਾਂ ਦੇ ਆ।
ਦੇਖੋ, ਜ਼ਮੀਨ ਦੇਖ ਲਓ ਤੁਸੀਂ ਸਾਰੇ ਪਾਸੇ ਨਾ, ਤੁਹਾਨੂੰ ਇੱਦਾਂ ਲੱਗਣਾ ਜਿੱਦਾਂ ਤੁਸੀਂ ਰਾਜਸਥਾਨ ਦੇ ਟਿੱਬਿਆਂ ਦੇ ਵਿੱਚੋਂ। ਵੱਡੇ ਵੱਡੇ ਢੇਰ ਜਿਹੜੇ ਉਹ ਲੱਗੇ ਆ, ਗਾਰ ਜੰਮੀ ਪਈ ਆ। ਕਹਿੰਦੇ ਆ ਜੀ ਕਿ ਜੇ 2 ਮਹੀਨੇ ਦਾ ਸਮਾਂ ਦਿੱਤਾ, 2 ਮਹੀਨੇ ਤਾਂ ਇੱਥੇ ਟਰਾਲੀ ਲੰਘ ਸਕਦੀ, ਔਰ ਲੋਕਾਂ ਕੋਲ ਰੁਪਈਆ ਨਹੀਂ ਹੈ, ਕਹਿੰਦੇ ਕਿ ਚਾਹ ਲਈ ਖੰਡ ਲਿਆਉਣ ਲਈ ਪੈਸੇ ਵੀ ਨਹੀਂ ਹੈਗੇ, ਤਾਂ ਉਹ ਰੇਤਾ ਕਿੱਥੇ ਚੱਕ ਕੇ ਵੇਚ ਲੈਣਗੇ 2 ਮਹੀਨੇ ਦੇ ਵਿੱਚ? ਕਿਉਂਕਿ ਅਜੇ ਤਾਂ ਸਮਾਂ ਬਹੁਤ ਲੱਗ ਜਾਣਾ। ਤੇ ਭਾਜੀ, ਤੁਸੀਂ ਆ ਜਾਓ ਥੋੜ੍ਹਾ ਨੇੜੇ। ਤੁਹਾਡੇ ਕਹਿੰਦੇ ਬਜ਼ੁਰਗ ਨੇ, ਤੁਹਾਡੇ ਚਾਚਾ ਜੀ ਲੱਗਦੇ, ਤਾਇਆ ਜੀ ਲੱਗਦੇ, ਕੀ ਲੱਗਦੇ?
ਚਾਚਾ ਜੀ ਲੱਗਦੇ ਜੀ ਮੇਰੇ।
ਕਹਿੰਦੇ ਕਿ ਸਾਡੇ ਤਾਂ ਕਹਿੰਦੇ ਲੱਕ ਦੁਖਣ ਲੱਗ ਪਏ ਇੱਥੇ, ਮੰਨ ਲਓ ਲੱਕ ਕਮਜ਼ੋਰ ਹੋ ਗਏ, ਜ਼ਮੀਨਾਂ ਆਬਾਦ ਕਰਦਿਆਂ, ਜ਼ਮੀਨਾਂ ਪੱਧਰ ਕਰਦਿਆਂ। ਕਹਿੰਦੇ ਸਾਡੇ ਬੱਚਿਆਂ ਦਾ ਜਿਹੜਾ ਵੀ ਆ, ਉਹ ਵੀ ਕਹਿੰਦੇ ਪਤਾ ਨਹੀਂ ਬੁਢਾਪਾ ਇੱਥੇ ਆ ਜਾਣਾ, ਲੇਕਿਨ ਰੇਤਾ ਨਹੀਂ ਨਿਕਲਣੀ।
ਸਰ, ਜਿੱਦਾਂ ਚਾਚਾ ਜੀ ਦੱਸ ਕੇ ਗਏ ਆ ਜੀ ਵੀ ਹਾਲਾਤ ਉਹ ਉਦੋਂ ਵੀ ਬੱਤਰ ਹੋ ਜਾਣੇ ਆ ਜੀ। ਮੰਨ ਲਓ ਉਹਨਾਂ ਨੇ 47 ਵੀ ਵੇਖੀ, 23 ਵੀ ਵੇਖ ਲਿਆ ਤੇ ਹੁਣ ਅਸੀਂ 25 ਦੇਖਣ ਡਏ ਆ। ਵੀ ਹਾਲਾਤ ਜਿਹੜੇ ਆ, ਮੰਨ ਲਓ ਕਹਿ ਸਕਦੇ ਆ ਕਿ ਸਾਡਾ ਫਿਊਚਰ ਜਿਹੜਾ, ਮੰਨ ਲਓ ਤੁਸੀਂ ਕਹਿ ਸਕਦੇ ਆ ਫਿਊਚਰ ਆਹ ਚੀਜ਼ ਆ ਜਿਹੜੀ ਆ, ਆਹ ਰੇਤਾ ਵਾ, ਮਲਬਾ ਵਾ, ਬੰਜਰ ਜ਼ਮੀਨ ਹੋ ਗਈ ਆ ਜੀ। ਜਿੱਥੇ ਮੰਨ ਲਓ ਆਪਾਂ ਖੜ੍ਹੇ ਆ ਇਸ ਟਾਈਮ, ਮੰਨ ਲਓ ਡੇਢ ਮਹੀਨਾ ਪਹਿਲਾਂ ਇੱਥੇ ਫਸਲਾਂ ਲਹਿਲਾਂਦੀਆਂ ਸੀ, ਇੱਦਾਂ ਮੰਨ ਲਓ ਵੀ ਵਧੀਆ ਸੀਗੇ ਅਸੀਂ, ਹਰਿਆਲੀ ਸੀਗੀ।
ਹਰਿਆਲੀ ਸੀ।
ਤੇ ਹੁਣ ਇੱਥੇ ਆਹ ਜਿਹੜੇ ਹਾਲਾਤ ਬਣ ਗਏ, ਅਸੀਂ ਸਭ ਤੋਂ ਖੁਦ ਤੋਂ ਸਾਡੇ ਤੋਂ ਦੇਖੇ ਨਹੀਂ ਜਾਂਦੇ ਵੀ ਅਸੀਂ ਮੰਨ ਲਓ ਕਿਹੜੇ ਮੰਜ਼ਰ 'ਚ ਜਿਉਂ ਰਹੇ ਅਸੀਂ ਇਸ ਟਾਈਮ।
ਬਜ਼ੁਰਗ ਮੈਨੂੰ ਲੱਗਦਾ ਇਹੀ ਦੇਖਦੇ, ਅੱਗੇ ਵਿੱਚ ਹੱਥ ਲਗਾ ਲਗਾ ਦੇਖ ਰਹੇ ਕਿੰਨੀ ਕੁ ਫੁੱਟ ਹੈਗੀ, ਕਿੰਨੀ ਹੈਗੀ ਬਸ।
ਘੱਟੋ ਘੱਟ ਭਾਜੀ ਇੱਥੇ 2.5 ਤੋਂ 3 ਫੁੱਟ ਰੇਤਾ ਪੈ ਚੁੱਕੀ ਆ। ਹਾਂਜੀ।
ਅੱਛਾ, ਮੈਨੂੰ ਇਹ ਦੱਸੋ ਕਿ ਜਿਵੇਂ ਆਪਾਂ ਆਮ ਹੀ ਦੇਖਦੇ ਹਾਂ ਕਿ ਇੱਥੇ ਵੀ ਮੈਂ ਦੇਖਦਾ ਸੀ ਗਾਇਕ ਵਗੈਰਾ ਕੋਈ ਹੋਰ ਜਿਹੜੇ ਸਟਾਰ ਨੇ, ਉਹ ਲੋਕਾਂ ਨੇ ਬੜੀ ਮਦਦ ਕੀਤੀ ਆ, ਤੁਹਾਡੇ ਇੱਥੇ ਕਿੱਦਾਂ?
ਸਰ, ਇਹ ਸਾਡੇ ਤੱਕ ਤਾਂ ਹਜੇ ਤੱਕ ਕੋਈ ਆਰਟਿਸਟ ਵਗੈਰਾ, ਜਿੱਦਾਂ ਸਾਰੇ ਪਾਸੇ ਕਹਿੰਦੇ ਆ ਕਿ ਫਲਾਨੀ ਨੂੰ ਗੋਦ ਲੈ ਲਿਆ, ਹਰ ਇੱਕ ਚੀਜ਼ ਨੂੰ ਗੋਦ ਲੈ ਲਿਆ, ਇਸ ਤੱਕ ਸਾਡੇ ਤੱਕ ਤਾਂ ਕੋਈ ਰਾਬਤਾ ਨਹੀਂ ਹਜੇ ਤੱਕ ਆਇਆ ਵੀ ਜੇ ਕਹਿ ਦਈਏ ਸਾਨੂੰ ਗੋਦ ਲਿਆ ਹੋਵੇ। ਬੱਚਾ ਤੱਕ ਨਹੀਂ ਕਿਸੇ ਦਾ ਗੋਦ ਲਿਆ ਇੱਥੇ ਉਹਨਾਂ ਆ ਕੇ। ਸੁਲਤਾਨਪੁਰ ਏਰੀਏ ਦੇ ਵਿੱਚ ਕੋਈ ਵੀ ਗਾਇਕ ਨਹੀਂ ਅਜੇ ਤੱਕ ਆਇਆ, ਸਾਡੇ ਤੱਕ ਪਹੁੰਚਿਆ ਹੀ ਨਹੀਂ।
ਚਲੋ, ਜੇ ਮਦਦ ਦੀ ਗੱਲ ਕਰੇ, ਕੋਈ ਸ਼ਾਇਦ ਵੀਡੀਓ ਦੇਖ ਲਵੇ ਜਾਂ ਕੋਈ
ਹਾਂਜੀ, ਤੁਹਾਡੇ ਮਾਧਿਅਮ ਰਾਹੀਂ ਜੇ ਅਸੀਂ ਮੰਨ ਲਓ ਕਹਿਣਾ ਚਾਹੁੰਦੇ ਹਾਂ, ਵੀਰ ਸਾਡੀ ਵੱਧ ਤੋਂ ਵੱਧ ਬਾਂਹ ਫੜੋ। ਜੇ ਗਾਇਕ ਕੋਈ ਸਾਡੇ ਨਾਲ ਰਾਬਤਾ ਕਰੇ, ਸੰਪਰਕ ਆ ਕੇ ਸਾਡੇ ਹਾਲਾਤ ਹੀ ਵੇਖ ਲੈਣ ਆ ਕੇ, ਸਾਨੂੰ ਪੁੱਛ ਹੀ ਲੈਣ ਹਾਲ ਚਾਲ ਵੀ ਮੰਨ ਲਓ ਤੁਸੀਂ ਕਿਹੜੇ, ਮੰਨ ਲਓ ਅਸੀਂ ਕਿਹੜੇ ਹਾਲਾਤਾਂ 'ਚ ਮੰਨ ਲਓ ਟਾਈਮ ਪਾਸ ਕਰਨ ਡਏ ਆ।
ਕੀ ਕਰਨਾ ਕੀ, ਸਿਰਫ ਰੇਤਾ ਹੀ ਚੁਕਾਉਣੀ ਆ?
ਸਰ, ਰੇਤਾ ਚੁਕਾਉਂਦੇ ਆ, ਸਾਨੂੰ ਰੇਤਾ ਤਾਂ ਦਿਸਣ ਨਹੀਂ ਡਈ। ਹੁਣ ਤਾਂ ਸਾਡੇ ਹੌਸਲੇ ਟੁੱਟ ਚੁੱਕੇ ਆ ਕਿ ਅਸੀਂ ਮੰਨ ਲਓ ਪਤਾ ਹੀ ਨਹੀਂ ਕੀ ਹੋ ਸਕਦਾ ਸਾਡੇ ਨਾਲ, ਕੀ ਨਹੀਂ ਹੋ ਸਕਦਾ। ਇਹੀ ਆ ਜੀ।
ਨਹੀਂ, ਹੁਣ ਜਿਹੜੀ ਮਤਲਬ ਆਪਾਂ ਜ਼ਮੀਨ ਦੇ ਉੱਪਰ ਸਮੱਸਿਆ ਕਹੀ ਜਾਵੇ, ਮੈਂ ਕਹਿੰਦਾ ਕਿ ਇੱਥੇ ਕਣਕ ਬੀਜਣੀ।
ਹਾਂਜੀ ਹਾਂਜੀ।
ਮਹੀਨੇ 2 ਮਹੀਨੇ ਬਾਅਦ ਕਣਕ ਬੀਜਣੀ ਹੈ।
ਹਾਂਜੀ ਹਾਂਜੀ।
ਉਹਦੇ ਵਾਸਤੇ ਕੀ ਕੀ ਕਰਨਾ ਇੱਥੇ?
ਸਰ, ਇੱਥੇ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਡੀਜ਼ਲ ਦੀ ਲੋੜ ਆ, ਟਰੈਕਟਰ ਵਗੈਰਾ ਦੀ ਲੋੜ ਆ। ਜਿਹੜੇ ਆਰਟਿਸਟ ਵਗੈਰਾ ਜਿੱਦਾਂ Mankirat Aulakh ਜੀ ਆ, ਉਹ ਸਭ ਤੋਂ ਪਹਿਲਾਂ ਉੱਧਰ ਅਜਨਾਲੇ ਵਾਲੀ ਸਾਈਡ ਮਦਦ ਕਰ ਰਹੇ ਆ, ਉਹ ਸਾਡੇ ਤੱਕ ਵੀ ਪਹੁੰਚਣ, ਅਸੀਂ ਵੀ ਕਿਸਾਨ ਆ।
ਕਿ ਸਾਨੂੰ ਇੱਥੇ ਤੋੜਿਆਂ ਦੀ ਲੋੜ ਪੈਣੀ ਆ ਆਉਣ ਵਾਲੇ ਸਮੇਂ 'ਚ, ਸਾਡੇ ਮੇਰੇ ਖਿਆਲ ਨਾਲ ਸਾਲ ਤੱਕ ਤਾਂ ਕਣਕ ਨਹੀਂ ਹੋਣੀ। ਜੇ ਉਹ ਸਰਕਾਰ ਮਦਦ ਕਰਦੀ ਹੈ ਤੇ ਕੁਛ ਨਾ ਕੁਛ, ਜਿੱਦਾਂ ਮੰਨ ਲਓ ਵੀਰ ਸਾਡੇ ਮਦਦ ਕਰਦੇ ਆ, ਆਰਟਿਸਟ ਕਰਦੇ ਆ, ਤੇ ਫਿਰ ਸਾਡੀ ਕੋਈ ਮੰਨ ਲਓ ਕਣਕ ਵਗੈਰਾ ਹੋ ਸਕਦੀ, ਨਹੀਂ ਤਾਂ ਨਹੀਂ ਕਣਕ, ਕੁਛ ਵੀ ਆਸ ਨਹੀਂ ਹੈਗੀ।
ਚਲੋ ਦੇਖੋ, ਇਹ 24 ਕਿੱਲੇ ਦੇ ਮਾਲਕ ਨੇ, ਚਾਰ ਭਰਾ ਨੇ। ਕਹਿੰਦੇ ਆ ਕਿ ਸਰਕਾਰਾਂ ਤੇ ਤਾਂ ਕੋਈ ਉਮੀਦ ਨਹੀਂ, ਲੇਕਿਨ ਕਹਿੰਦੇ ਜਿਹੜੇ ਗਾਇਕ ਨੇ ਉਹ ਵੀ ਅਜਨਾਲਾ ਸਾਈਡ ਦੇ ਹੀ ਜਾ ਕੇ ਉਧਰ ਦੀ ਹੀ ਗੱਲ ਕੀਤੀ। ਚਲੋ ਬੇਸ਼ੱਕ ਉਹ ਵੀ ਪੰਜਾਬ ਦਾ ਇਲਾਕਾ ਵਾ, ਉਧਰ ਲੋਕਾਂ ਦਾ ਵੀ ਬਹੁਤ ਨੁਕਸਾਨ ਹੋਇਆ, ਲੇਕਿਨ ਨੁਕਸਾਨ ਕਹਿੰਦੇ ਸਾਡਾ ਵੀ ਬਹੁਤ ਹੋਇਆ। ਅੱਜ 2.5 ਤੋਂ 3 ਫੁੱਟ ਜਿਹੜੀ ਆਹ ਰੇਤਾ ਹੈ, ਉਹ ਰੇਤਾ ਨੂੰ ਚੱਕਣ ਵਾਸਤੇ ਮਦਦ ਦੀ ਬੜੀ ਜ਼ਰੂਰਤ ਆ। ਤਾਂ ਉਹ ਕਹਿੰਦੇ ਕਿ ਸਾਡੇ ਵੱਲ ਥੋੜ੍ਹਾ ਧਿਆਨ ਦੇ ਲਿਓ, ਇੱਕ ਵਾਰ ਇੱਧਰ ਵੀ ਆ ਕੇ ਥੋੜ੍ਹਾ ਦੇਖ ਲਈਓ ਕਿ ਇਹਨਾਂ ਲੋਕਾਂ ਦੇ ਹਾਲਾਤ ਕੀ ਹੈ ਔਰ ਇਹਨਾਂ ਦੀ ਜ਼ਰੂਰਤ ਕੀ ਹੈ, ਔਰ ਕੋਸ਼ਿਸ਼ ਕਰਿਓ ਕਿ ਇਹਨਾਂ ਦੀ ਮਦਦ ਵੀ ਹੋ ਸਕੇ, ਇਹਨਾਂ ਦੇ ਖੇਤਾਂ ਦੇ ਵਿੱਚੋਂ ਜਿਹੜੀ ਰੇਤਾ ਚੁਕਾਈ ਜਾ ਸਕੇ ਔਰ ਕਣਕ ਦੀ ਜਿਹੜੀ ਬਿਜਾਈ ਹੋ ਸਕੇ।